ਅੱਜ ਵਾਲੀ ਜਿਹੜੀ ਵੀਡੀਓ ਹੈਗੀ, ਇਹਦੇ ਵਿੱਚ ਸਿਰਫ ਤੁਹਾਨੂੰ ਐਮਬ੍ਰੋਇਡਰੀ ਦਿਖਾਈ ਜਾਏਗੀ, ਆਰੀ ਦਿਖਾਵਾਂਗੇ, ਮਸ਼ੀਨ ਦਿਖਾਵਾਂਗੇ, ਹੈਂਡ। ਜਿਹੜੀ ਐਮਬ੍ਰੋਇਡਰੀ ਮਿਲੇਗੀ ਨਾ ਤੁਹਾਨੂੰ, ਬਹੁਤ ਬਰੀਕ ਬਰੀਕ ਕੰਮ ਮਿਲੇਗਾ। ਅਸੀਂ ਕੁਝ ਵੀ ਇਦਾਂ ਨਹੀਂ ਕੰਮ ਕਰਦੇ ਕਿ ਮੋਟਾ ਮੋਟਾ ਕੰਮ ਕਰ ਦਈਏ, ਫਾਹ ਲਾ ਦਈਏ, ਉਹ ਕੰਮ ਨਹੀਂ ਕਰੀਦਾ। ਬੜੇ ਧਿਆਨ ਨਾਲ ਚੀਜ਼ ਬਣਵਾਈ ਦੀ ਹੈ। ਟਾਂਕਾ ਲਾ ਕੇ ਕਲਰ ਦੇਤੇ ਨੇ ਥ੍ਰੈਡ ਦੇ ਨਾਲ, ਠੀਕ ਹੈ ਜੀ। ਇਹਨੂੰ ਪੈਚ ਵਰਕ ਟਾਈਪ ਕਰਤਾ ਹੈ ਅਸੀਂ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਕੰਬੀਨੇਸ਼ਨ ਦੇਤਾ ਹੈ। ਬਾਕੀ ਸਾਰਾ ਤੁਹਾਨੂੰ ਆ ਦੇਖੋ, ਸਿੱਪੀ, ਸਿਤਾਰੇ, ਨਲ। ਛੱਬੀ ਤੋਂ ਵੀ ਤਾਂ ਆ, ਸਾਢੇ ਛੱਬੀ ਘੇਰਾ ਹੈਗਾ ਆ ਇਹ, ਆਰਾਮ ਨਾਲ ਤੁਸੀਂ ਛੱਬੀ ਲੈ ਕੇ ਚਲੋ, ਸਾਈਡਾਂ ਤੋਂ ਥੋੜਾ ਉਹ ਵੀ ਮੁੜਨਾ ਵੀ ਹੈ। ਛੱਬੀ ਘੇਰਾ ਤਿਆਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ ਜੀ? ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਅੱਛਾ ਸਪੋਰਟ ਕਰ ਰਹੇ ਹੋ, ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ। ਕਿੱਦਾਂ ਦੇ ਰਹੇ ਹੋ? ਸ਼ਾਪਿੰਗ ਕਰ ਕਰਕੇ, ਠੀਕ ਹੈ। ਫਿਰ ਆਪਾਂ ਵੀ ਪੂਰਾ ਤੁਹਾਡਾ ਧਿਆਨ ਰੱਖ ਰਹੇ ਹਾਂ। ਹੁਣ ਜਿੱਦਾਂ Party suits ਦਾ ਡਿਮਾਂਡ ਹੈਗੀ ਹੈ ਜ਼ਿਆਦਾ, ਤੇ ਅੱਜ ਵਾਲੀ ਜਿਹੜੀ ਵੀਡੀਓ ਹੈਗੀ, ਇਹਦੇ ਵਿੱਚ ਸਿਰਫ ਤੁਹਾਨੂੰ ਐਮਬ੍ਰੋਇਡਰੀ ਦਿਖਾਈ ਜਾਏਗੀ, ਆਰੀ ਦਿਖਾਵਾਂਗੇ, ਮਸ਼ੀਨ ਦਿਖਾਵਾਂਗੇ, ਹੈਂਡ ਦਿਖਾਵਾਂਗੇ, ਠੀਕ ਹੈ ਜੀ। ਸੋ ਆ ਪਹਿਲਾ ਸੂਟ ਹੈਗਾ, ਪਹਿਲਾਂ ਇੱਕ ਵਾਰੀ ਏਦਾਂ ਲੁੱਕ ਦੇਖ ਲਓ ਇਹਦੀ। ਬਿਊਟੀਫੁਲ ਸੂਟ, ਤੁਹਾਨੂੰ ਪੈਚ ਵਰਕ ਪਲੱਸ ਆਰੀ ਦਾ ਕੰਮ ਮਿਲ ਰਿਹਾ ਇਦਾਂ, ਠੀਕ ਹੈ ਜੀ। ਤੇਜਲ ਸਿਲਕ ਫੈਬਰਿਕ ਹੈਗਾ, ਇਹ ਬੜਾ ਹੀ ਲਾਈਟ ਵੇਟਡ ਫੈਬਰਿਕ ਹੁੰਦਾ ਹੈ। ਆ ਦੇਖੋ, ਇਹਦਾ ਗਲਾ ਦੇਖੋ ਤੁਸੀਂ, ਬਿਊਟੀਫੁਲ ਵਰਕ, ਗਾਜਰੀ ਐਂਡ ਅਸੀਂ ਆ ਬਲੂ ਦਾ ਕੰਬੀਨੇਸ਼ਨ ਦੇਤਾ ਹੈ। ਬੜਾ ਹੀ ਅੱਛਾ ਵਾਲਾ ਬਲੂ ਹੈ, ਗਾਜਰੀ ਐਂਡ ਬਲੂ, ਠੀਕ ਹੈ। ਬਾਕੀ ਸਾਰੀ ਸ਼ਰਟ ਤੇ ਤੁਹਾਨੂੰ ਆ ਤਿੱਲੇ ਦੇ ਨਾਲ, ਆਰੀ ਦੇ ਨਾਲ ਛੋਟਾ ਛੋਟਾ ਜਿਹਾ ਜਿਹੜਾ ਬੂਟੀਆਂ ਮਿਲ ਰਹੀਆਂ ਨੇ। ਇਹ ਮਿਲ ਰਿਹਾ ਜੀ ਬਾਹਾਂ ਦਾ ਕੰਮ, ਠੀਕ ਹੈ। ਇਹਦੀ ਤੁਹਾਨੂੰ ਬਾਟਮ ਤੇ ਵੀ ਕੰਮ ਦਿੱਤਾ ਹੈ ਅਸੀਂ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਬਾਟਮ ਤੇ ਵੀ ਇਦਾਂ ਹੀ ਪੈਚ ਵਰਕ ਕਰਵਾ ਕੇ ਦਿੱਤਾ ਹੈ। ਆ ਘੇਰਾ ਜੇ, ਘੇਰਾ, ਬਾਹਾਂ, ਗਲਾ, patch work plus hand, sorry, ਆਹ ਆਰੀ ਵਰਕ, ਠੀਕ ਹੈ ਜੀ। ਆ ਮਿਲੂਗਾ ਤੁਹਾਨੂੰ ਬਾਟਮ ਤੇ, ਠੀਕ ਹੈ ਜੀ। ਹੈਵੀ ਐਮਬ੍ਰੋਇਡਰੀ ਹੈਗੀ ਹੈ, ਠੀਕ ਹੈ। ਔਰ ਇਹਨਾਂ ਤੁਹਾਨੂੰ ਪਿਓਰ ਟੈਬੀ ਦਾ ਦੁਪੱਟਾ ਦੇ ਰਹੇ ਹਾਂ ਆਪਾਂ, ਤੇ ਦੁਪੱਟੇ ਦੇ ਉੱਪਰ ਵੀ ਆ ਦੇਖੋ, ਸਾਰੇ ਦੁਪੱਟੇ ਤੇ ਆ ਛੋਟੀ ਛੋਟੀ ਤੁਹਾਨੂੰ ਬੂਟੀ ਮਿਲਣੀ ਹੈ। ਤੇ ਜਿਹੜੇ ਦੁਪੱਟੇ ਅਸੀਂ ਆਪ ਰੈਡੀ ਕਰਾਉਂਦੇ ਆ, ਉਹ ਦੁਪੱਟੇ ਤੁਹਾਨੂੰ ਅਸੀਂ ਆਲਵੇਜ਼ ਦੱਸਦੇ ਆ ਕਿ ਉਹ ਢਾਈ ਮੀਟਰ ਹੁੰਦੇ ਹੀ ਹੁੰਦੇ ਆ, ਢਾਈ ਤੋਂ ਥੱਲੇ ਨਹੀਂ ਹੁੰਦੇ। ਆ ਦੇਖੋ ਜੀ, ਬਿਊਟੀਫੁਲ ਸੂਟ, ਪ੍ਰਾਈਸ ਹੈਗਾ ਜੀ ਇਹਦਾ ਉਨੱਤੀ ਸੌ, ਠੀਕ ਹੈ ਜੀ। ਜਿਨ੍ਹਾਂ ਨੂੰ ਵੀ ਪਸੰਦ ਆਉਂਦੇ ਨੇ, ਸਿੰਗਲ ਸਿੰਗਲ ਪੀਸਿਸ ਹੈਗੇ ਜੇ, ਸੋ ਤੁਸੀਂ ਆਪਣੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ। ਕਈ ਵਾਰੀ ਕਸਟਮਰ ਭੇਜਦੇ ਦੇਰ, ਫਿਰ ਕਹਿੰਦੇ ਅਸੀਂ ਦੋ ਦਿਨ ਬਾਅਦ ਤੁਹਾਡੀ ਵੀਡੀਓ ਦੇਖੀ, ਉਹ ਤਾਂ ਉਨੀ ਦੇਰ ਤੱਕ ਰਹਿੰਦੇ ਨਹੀਂ ਹੈ ਜੀ ਸੂਟ, ਕਈ ਵਾਰੀ ਰਹਿ ਵੀ ਜਾਂਦੇ ਆ, ਪੁੱਛ ਲਿਆ ਕਰੋ। ਪਰ ਅਗਰ ਤੁਹਾਨੂੰ ਕੋਈ ਸੂਟ ਪਸੰਦ ਆ ਰਿਹਾ, ਉਸੇ ਵੇਲੇ ਸਕਰੀਨਸ਼ਾਟ ਲੈ ਕੇ ਤੇ ਸਾਨੂੰ ਭੇਜ ਦਿਆ ਕਰੋ, ਠੀਕ ਹੈ ਜੀ। ਹੁਣ ਆਹ ਦੇਖੋ, ਇਸ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈਗਾ ਇਹ, ਟਿਸ਼ੂ ਹੈ ਇਹ, ਠੀਕ ਹੈ ਜੀ, ਗਲਾਸ ਟਿਸ਼ੂ। ਆਹ ਦੇਖੋ, ਵਰਕ ਦੇਖੋ ਤੁਸੀਂ ਇਹਦਾ। ਅੱਛਾ, ਸਾਡੀ ਜਿਹੜੀ ਐਮਬ੍ਰੋਇਡਰੀ ਮਿਲੇਗੀ ਨਾ ਤੁਹਾਨੂੰ, ਬਹੁਤ ਬਰੀਕ ਬਰੀਕ ਕੰਮ ਮਿਲੇਗਾ। ਅਸੀਂ ਕੁਝ ਵੀ ਇਦਾਂ ਨਹੀਂ ਕੰਮ ਕਰਦੇ ਕਿ ਮੋਟਾ ਮੋਟਾ ਕੰਮ ਕਰ ਦਈਏ, ਫਾਹ ਲਾ ਦਈਏ, ਉਹ ਕੰਮ ਨਹੀਂ ਕਰੀਦਾ। ਬੜੇ ਧਿਆਨ ਨਾਲ ਚੀਜ਼ ਬਣਵਾਈ ਦੀ ਹੈ। ਆਹ ਦੇਖੋ, ਕਿੰਨਾ ਬਿਊਟੀਫੁਲ ਗਲਾ ਬਣਿਆ ਹੋਇਆ ਜੇ, ਪ੍ਰੋਪਰ ਗੋਲਡਨ ਮੋਤੀ, ਨਲਕੀ, ਤਿੱਲਾ ਸਭ ਕੁਝ ਲਾਤਾ ਇਹਦੇ ਤੇ ਆਪਾਂ, ਠੀਕ ਹੈ। ਗਲਾ ਬਣਿਆ ਹੋਇਆ ਹੈ, ਬਿਊਟੀਫੁਲ ਸੂਟ, ਠੀਕ ਹੈ ਜੀ। ਇਹ ਤੁਹਾਨੂੰ ਫਰੰਟ ਮਿਲੇਗੀ, ਪੂਰੀ ਫਰੰਟ ਦੇ ਵਿੱਚ ਵੀ ਤੁਹਾਨੂੰ ਇਦਾਂ ਮੋਤੀ ਤੇ ਇਦਾਂ ਛੋਟੀਆਂ ਛੋਟੀਆਂ ਬੂਟੀਆਂ ਦਾ ਕੰਮ ਮਿਲ ਰਿਹਾ ਹੈ, ਠੀਕ ਹੈ। ਔਰ ਆਹ ਦੇਖੋ ਜੀ, ਆਹ ਤੁਸੀਂ ਬਾਹਾਂ ਦਾ ਕੰਮ ਦੇਖੋ ਤੁਸੀਂ, ਬਿਊਟੀਫੁਲ ਸੂਟ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ ਪੀਸ ਹੈ, ਠੀਕ ਹੈ ਜੀ। ਇਹ ਜਿਹੜੇ ਹੈਂਡ ਵਰਕ ਵਾਲੇ ਹੁੰਦੇ ਆ ਨਾ, ਉਹ ਅਸੀਂ ਆਲਵੇਜ਼ ਦੁਪੱਟਿਆਂ ਤੋਂ ਬਿਨਾਂ ਹੀ ਕਰਦੇ ਆ। ਆਹ ਦੋਨੋਂ ਤੱਕ ਬਾਹਾਂ ਮਿਲਣਗੀਆਂ ਜੀ, ਠੀਕ ਹੈ ਜੀ। ਇਹਦੇ ਨਾਲ ਹੁਣ ਦੁਪੱਟਾ ਜਿੱਦਾਂ ਕੋਈ ਕਹੇਗਾ ਅਸੀਂ ਰੈਡੀ ਕਰ ਦਾਂਗੇ ਜੀ, ਠੀਕ ਹੈ ਜੀ। ਇਹਦਾ ਕਾਸਟ ਹੈਗਾ ਜੀ ਪੰਤਾਲੀ ਸੌ। ਫੈਬਰਿਕ ਬਹੁਤ ਵਧੀਆ ਹੈ, ਠੀਕ ਹੈ, ਬਹੁਤ ਸੋਹਣਾ ਪੀਸ ਹੈ ਜੀ। ਪੰਤਾਲੀ ਸੌ ਪ੍ਰਾਈਸ ਹੈ। ਬਿਊਟੀਫੁਲ ਹੈਂਡ ਵਰਕ, ਸਾਰਾ ਹੀ ਹੈਂਡ ਵਰਕ ਹੈ, ਕਿਤੇ ਵੀ ਇੱਕ ਜ਼ਰਾ ਜਿਹੀ ਵੀ ਮਸ਼ੀਨ ਨਹੀਂ ਚੱਲੀ ਹੋਈ, ਸਭ ਹੈਂਡ ਵਰਕ ਹੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਸੀਗਾ, ਪਹਿਲਾ ਸੀਗਾ ਪੀਚ ਦੇ ਨਾਲ ਕੰਬੀਨੇਸ਼ਨ, ਦੂਸਰਾ ਇਹ ਹੈਗਾ ਰਾਣੀ ਕਲਰ ਹੈ ਇਹ, ਹਨਾ। ਹੁਣ ਜਿਹੜਾ ਦਿਖਾ ਰਹੇ ਆ, ਬੜਾ ਹੀ ਪਿਆਰਾ ਬਲੂ ਕਲਰ ਹੈ ਜੀ ਇਹ, ਠੀਕ ਹੈ। ਬਹੁਤ ਸੋਹਣਾ ਪੀਸ ਹੈ, ਇਹ ਵੀ ਹੈਂਡ ਵਰਕ ਹੈ ਜੀ ਇਹ। ਇਹਦੇ 'ਚ ਅਸੀਂ ਤਿੱਲਾ ਜ਼ਿਆਦਾ ਯੂਜ਼ ਕਰਾਇਆ ਹੋਇਆ, ਐਂਟੀਕ ਤਿੱਲਾ, ਠੀਕ ਹੈ। ਕਲਰ ਬੜਾ ਪਿਆਰਾ ਹੈ, ਮੋਰ ਪੰਖੀਆ ਜਿਹਾ ਕਲਰ ਹੈ। ਆਹ ਦੇਖੋ ਜੀ, ਵਰਕ ਦੇਖੋ ਤੁਸੀਂ ਇਹਦਾ, ਆਹ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਆ ਲਾਗੇ ਉਹਦੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਨੇ ਆ ਪੂਰਾ ਵਰਕ ਦੇਖੋ ਕਿੰਨਾ ਅੱਛੇ ਤਰੀਕੇ ਦੇ ਨਾਲ। ਆ ਨਲਕੀ ਲੱਗੀ ਹੋਈ ਜੇ, ਆ ਸਾਰੀ ਹੈ ਜਿਹੜੀ ਤੁਹਾਨੂੰ ਨਾ ਕਲੋਜ਼ਲੀ ਦਿਖਾ ਰਹੇ, ਸਿਤਾਰੇ ਲੱਗੇ ਹੋਏ ਨੇ, ਆ ਬਾਕੀ ਸਾਰਾ ਤਿੱਲਾ ਘੁਮਾਇਆ ਹੋਇਆ, ਆ ਦੇਖੋ, ਠੀਕ ਹੈ ਜੀ, ਐਂਟੀਕ ਤਿੱਲਾ। ਔਰ ਸੂਟ ਬਸ ਕੇਅਰ ਮੰਗਦੇ ਨੇ, ਖਰਾਬ ਕਦੀ ਨਹੀਂ ਹੁੰਦੇ ਸੂਟ ਅਦਰਵਾਈਜ਼, ਜਿੰਨੀ ਦੇਰ ਤੱਕ ਅਸੀਂ ਉਹਨਾਂ ਨੂੰ ਧਿਆਨ ਨਾਲ ਯੂਜ਼ ਕਰ ਰਹੇ ਹਾਂ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਗਲਾ ਬਣਿਆ ਹੋਇਆ ਹੈ, ਡਿਜ਼ਾਈਨ ਥੋੜਾ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਆ, ਦੇਖੋ ਬਹੁਤ ਪਿਆਰਾ ਪੀਸ ਹੈ ਜੀ, ਠੀਕ ਹੈ। ਫਰੰਟ ਦੇਖੋ ਇਹਦੀ ਕਿੰਨੀ ਬਿਊਟੀਫੁਲ ਫਰੰਟ ਹੈ। ਇਹ ਕਰੇਪ ਹੈਗੀ ਹੈ ਜੀ, ਨੈਚੁਰਲ ਕਰੇਪ, ਠੀਕ ਹੈ। ਔਰ ਆ ਇਹਦੀਆਂ ਬਾਹਾਂ ਹੈ, ਆ ਦੇਖੋ, ਇਹ ਤੁਹਾਨੂੰ ਬਾਹਾਂ ਤੇ ਮਿਲੇਗਾ, ਕਿੰਨਾ ਬਿਊਟੀਫੁਲ ਜਿਹਾ ਵਰਕ ਹੈਗਾ। ਆ ਦੇਖੋ ਸਹੀ ਤੁਸੀਂ, ਬਾਹਾਂ ਦਾ ਬਾਰਡਰ ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਵਰਕ ਹੈ, ਠੀਕ ਹੈ। ਤੇ ਇਹਦੇ ਨਾਲ ਵੀ ਦੁਪੱਟਾ ਨਹੀਂ ਹੈਗਾ, ਸੇਮ ਪ੍ਰਾਈਸ ਪੰਤਾਲੀ ਸੌ ਤੇ ਕਲਰ ਹੈਗਾ ਜੇ ਇਹ ਮੋਰ ਪੰਖੀਆ। ਜਿਨ੍ਹਾਂ ਜਿਨ੍ਹਾਂ ਨੂੰ ਪਸੰਦ ਆਂਦੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰਸ ਤੇ ਭੇਜ ਦਿਓ, ਸੋ ਅਸੀਂ ਤੁਹਾਡੇ ਘਰਾਂ ਦੇ ਵਿੱਚ ਫਿਰ ਕਰਵਾ ਦਾਂਗੇ ਜੀ ਕੋਰੀਅਰ, ਠੀਕ ਹੈ। ਇਹ ਹੁਣ ਨਾ ਇੱਕ ਨਿਊ ਸਿਲਕ ਆਈ ਹੈ ਜੀ, ਸ਼ੇਡਡ ਸਿਲਕ ਹੁੰਦੀ ਹੈ, ਠੀਕ ਹੈ, ਟਿਸ਼ੂ ਦੇ ਉੱਪਰ ਹੀ ਹੈ ਵੀ, ਬਹੁਤ ਹੀ ਪਿਆਰਾ ਪੀਸ ਹੈ ਵੀ ਬਣਿਆ ਹੋਇਆ, ਠੀਕ ਹੈ। ਤੁਹਾਨੂੰ ਖੋਲ ਕੇ ਦਿਖਾ ਦਿੰਦੇ ਇੱਕ ਵਾਰੀ। ਇਹਦਾ ਤੁਸੀਂ ਕੰਬੀਨੇਸ਼ਨ ਦੇਖੋਗੇ ਨਾ ਜਿਹੜਾ ਐਮਬ੍ਰੋਇਡਰੀ 'ਚ ਯੂਜ਼ ਕੀਤਾ ਹੋਇਆ, ਬਹੁਤ ਹੀ ਪਿਆਰਾ ਹੈ। ਆਹ ਦੇਖੋ ਜੀ, ਆਹ ਦੇਖੋ ਸੂਟ ਦੀ ਲੁੱਕ ਦੇਖੋ ਤੁਸੀਂ, ਬਿਊਟੀਫੁਲ ਪੀਸ, ਠੀਕ ਹੈ ਜੀ। ਹੁਣ ਆਹ ਦੇਖੋ, ਇਹਦਾ ਲਾਗੇ ਉਹਦੀ ਕੰਮ ਦਿਖਾਇਓ ਜੀ। ਇਹਦੇ 'ਚ ਅਸੀਂ ਕੀ ਕੀਤਾ ਹੋਇਆ, ਭਰਵਾ ਟਾਂਕਾ ਲਾ ਕੇ ਕਲਰ ਦੇ ਦਿੱਤੇ ਨੇ ਥ੍ਰੈਡ ਦੇ ਨਾਲ, ਠੀਕ ਹੈ ਜੀ। ਇਹਨੂੰ ਪੈਚ ਵਰਕ ਟਾਈਪ ਕਰਤਾ ਹੈ ਅਸੀਂ, ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਕੰਬੀਨੇਸ਼ਨ ਦੇ ਦਿੱਤਾ ਹੈ। ਬਾਕੀ ਸਾਰਾ ਤੁਹਾਨੂੰ ਆ ਦੇਖੋ ਸਿੱਪੀ, ਸਿਤਾਰੇ, ਨਲਕੀ, ਇਹ ਸਭ ਮਿਲ ਰਿਹਾ। ਦੋ ਕਲਰ ਯੂਜ਼ ਕਰਤੇ ਨੇ ਇਹਦੇ ਵਿੱਚ ਅਸੀਂ, ਗ੍ਰੀਨ ਔਰ ਦੇਖੋ ਥੱਲੇ ਤੱਕ ਤੁਹਾਨੂੰ। ਤੇ ਆ ਜਿਹੜੇ ਕਲਰਸ ਲੱਗੇ ਹੋਏ ਨਾ, ਆ ਇੱਕ ਵਾਰੀ ਲਾਗੇ ਦਿਖਾਇਓ ਜੀ। ਆ ਜਿਹੜਾ ਆ ਇਹ ਸਿਤਾਰੇ ਆ, ਇਹ ਥ੍ਰੈਡ ਨਹੀਂ ਹੈ। ਆ ਦੇਖੋ, ਇਹ ਸਿਤਾਰੇ ਆ, ਇੱਥੇ ਅਸੀਂ ਲਾਏ ਹੋਈ ਆ, ਉਹ ਤਿੱਲਾ ਲਾਤਾ ਹੈ, ਨਲਕੀ ਲਾਤੀ ਹੈ। ਬਹੁਤ ਹੀ ਬਿਊਟੀਫੁਲ ਸੂਟ ਹੈ। ਆ ਦੇਖੋ ਜੀ, ਕਿੰਨਾ ਪਿਆਰਾ ਪੀਸ ਹੈ ਇਹ, ਠੀਕ ਹੈ। ਰੰਗ ਹੀ ਬੜਾ ਪਿਆਰਾ ਹੈ। ਔਰ ਆ ਬਾਹਾਂ ਹੈ, ਬਾਹਾਂ ਦਾ ਕੰਮ ਦੇਖੋ ਤੁਸੀਂ, ਕਿੰਨਾ ਬਿਊਟੀਫੁਲ ਵਰਕ ਹੈ। ਠੀਕ ਹੈ ਜੀ, ਇਹਦਾ ਵੀ ਸੇਮ ਹੀ ਪ੍ਰਾਈਸ ਹੈ ਜੀ, ਪੰਤਾਲੀ ਸੌ। ਦੁਪੱਟਾ ਜਿਹੜਾ ਆ ਉਹ ਅਲੱਗ ਬਣੇਗਾ, ਕਸਟਮਰ ਦੇ ਹਿਸਾਬ ਦੇ ਨਾਲ ਹੈਂਡ ਪੇਂਟ ਕਰਵਾਉਣਾ ਹੈ, ਲੇਸ ਕਰਵਾਉਣੀ ਹੈ, ਟਾਈ ਐਂਡ ਡਾਈ ਕਰਵਾਉਣਾ ਹੈ, ਜੋ ਵੀ ਕਰਵਾਉਣਾ ਹੈ ਉਹ ਕਸਟਮਰ ਦੇ ਉੱਤੇ ਡਿਪੈਂਡ ਕਰਦਾ ਹੈ। ਪੰਤਾਲੀ ਸੌ, ਠੀਕ ਹੈ ਜੀ। ਸੋ ਨੈਕਸਟ ਪੀਸ ਜਿਹੜਾ ਹੈਗਾ ਆ, ਉਹ ਤੁਹਾਨੂੰ ਮਿਲੇਗਾ ਦੁਪੱਟੇ ਦੇ ਨਾਲ, ਨੇਵੀ ਬਲੂ ਕਲਰ ਹੈ ਜੀ ਇਹ। ਠੀਕ ਹੈ, ਬਹੁਤ ਹੀ ਪਿਆਰਾ ਪੀਸ ਹੈ। ਨੇਵੀ ਵੀ ਨਹੀਂ ਹੈਗਾ, ਬਟ ਬਲੂ the shade ਹੈਗੀ। ਹੁਣ ਕੱਪੜਿਆਂ ਦੇ ਵਿੱਚ ਸ਼ੇਡਸ ਹੀ ਬਹੁਤ ਆ। ਨੇਵੀ ਹੈ ਨਾ?
ਟੀਲ, ਟੀਲ ਆਂਦੇ ਇਹਨੂੰ।
ਟੀਲ, ਓਕੇ। ਆ ਦੇਖੋ ਜੀ, ਇਹ ਤੁਹਾਨੂੰ ਮਿਲ ਰਿਹਾ ਆ ਆਰੀ work with heavy design, beautiful suit. ਆ ਦੇਖੋ ਕਿੰਨਾ ਪਿਆਰਾ ਪੀਸ ਹੈ। ਆ ਲਾਗਿਓ ਵੀ ਤੁਹਾਨੂੰ ਦਿਖਾ ਦਿੰਨੇ ਆ, ਠੀਕ ਹੈ ਜੀ, ਕਿਉਂਕਿ ਉਹ ਹੁੰਦਾ ਨਾ, ਅਗਰ ਇੰਨਾ ਕੰਮ ਅਸੀਂ ਹੈਵੀ ਹੈਂਡ ਤੇ ਕਰਾਉਣ ਲੱਗ ਜਾਂਗੇ, ਫਿਰ ਉਹ ਥੋੜਾ ਰੇਂਜ ਤੋਂ ਵੱਧ ਜਾਂਦਾ ਹੈ। ਫਿਰ ਹਰ ਕਸਟਮਰ ਨੂੰ ਧਿਆਨ 'ਚ ਰੱਖ ਕੇ ਹਰ ਤਰੀਕੇ ਦੇ ਸੂਟ ਬਣਵਾਈ ਦੇ ਕਿ ਹਰ ਓਕੇਜ਼ਨ 'ਚ ਬਾਅਦ 'ਚ ਵੀ ਵੇਅਰ ਹੋ ਜਾਣ। ਆ ਸਾਈਡਾਂ ਤੇ ਤੁਹਾਨੂੰ ਮਿਲਣਗੀਆਂ ਆਹ ਵਾਲੀਆਂ ਤਿੱਲੇ ਦੀਆਂ ਲਾਈਨਾਂ ਜੀਆਂ ਆ, ਔਰ ਗਲੇ ਨੂੰ ਹੈਵੀ ਕਰਤਾ ਹੈ, ਵਿੱਚ ਮਿਰਰ ਵਰਕ ਦੇਤਾ ਹੈ। ਠੀਕ ਹੈ ਜੀ, ਆ ਦੇਖੋ ਮਿਰਰ ਵਰਕ ਦੇਤਾ ਹੈ। ਆ ਦੇਖੋ ਕਿੰਨਾ ਪਿਆਰਾ ਹੈ। ਆ ਲਓ ਜੀ, ਠੀਕ ਹੈ। ਔਰ ਘੇਰੇ ਦੇ ਤੁਹਾਨੂੰ ਆ ਦੋ ਵੱਡੇ ਵੱਡੇ ਬੂਟੀਆਂ ਜੀਆਂ ਦੇਤੀਆਂ। ਦੇਖੋ ਕਿੰਨਾ ਪਿਆਰਾ ਸੂਟ ਹੈ। ਫਰੰਟ ਆ ਗਿਆ ਹੈਵੀ। ਐਂਡ ਆ ਦੇਖੋ ਜੀ, ਉਹੀ ਜਿਹੜੀ ਆ ਘੇਰੇ ਉੱਪਰ ਬੂਟੀ ਦਿੱਤੀ ਹੈ ਨਾ, ਉਹੀ ਬੂਟੀ ਅਸੀਂ ਦੇਤੀ ਹੈ ਜੀ ਬਾਹਾਂ ਉੱਪਰ with mirror work. Colour combination ਇਹ 'ਚ ਬਹੁਤ ਸੋਹਣੇ ਆ, ਗੋਲਡਨ ਔਰ ਬਲੂ ਹੀ ਯੂਜ਼ ਕੀਤਾ ਹੋਇਆ ਹੈ, ਜ਼ਿਆਦਾ ਕਲਰ ਯੂਜ਼ ਨਹੀਂ ਕੀਤੇ ਹੋਏ, ਉਹ ਆਪਣੀ ਗ੍ਰੇਸ ਦੇ ਰਹੇ ਨੇ। ਸੇਮ ਪ੍ਰਾਈਸ। ਇਹਦਾ ਦੁਪੱਟਾ ਵੀ ਸਾਇਦ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ, ਖੁੱਲਾ ਡੁੱਲਾ ਢਾਈ ਮੀਟਰ ਕੱਟ, ਪਿਓਰ ਟੈਬੀ ਦਾ ਦੁਪੱਟਾ ਇਹਦੇ ਨਾਲ। ਆਹ ਦੇਖੋ ਦੁਪੱਟੇ ਦੀ ਗ੍ਰੇਸ ਦੇਖੋ ਤੁਸੀਂ, ਠੀਕ ਹੈ। ਉਹ ਜਿਹੜਾ ਬਾਹਾਂ ਉੱਪਰ ਕੰਮ ਹੈ, ਉਹ ਵਾਲੀ ਬੂਟੀ ਅਸੀਂ ਦੁਪੱਟੇ ਦੇ ਉੱਤੇ ਪਵਾਤੀ ਹੋਈ ਹੈ, ਠੀਕ ਹੈ ਜੀ। ਔਰ ਤੁਹਾਨੂੰ ਇਹਦੀ ਲੁੱਕ ਦਿਖਾ ਦਿੰਨੇ ਅਸੀਂ ਦੁਪੱਟੇ ਆ ਸੂਟ ਦੀ। ਆ ਬਿਊਟੀਫੁਲ ਸੂਟ, ਠੀਕ ਹੈ, ਬਹੁਤ ਸੋਹਣਾ ਪੀਸ ਹੈ। ਔਰ ਦੇਖੋ ਤੁਹਾਨੂੰ ਨਾ ਦੁਪੱਟੇ ਤੇ ਅਸੀਂ ਲੇਸ ਵੀ ਲਗਵਾ ਕੇ ਦਿੱਤੀ ਹੈ। ਫਿਰ ਜਦੋਂ ਅਸੀਂ ਦੁਪੱਟੇ ਬਣਵਾਉਂਦੇ ਆ ਨਾ, ਫਿਰ ਫੁੱਲੀ ਬਣਵਾਈਦੇ ਆ। ਆ ਦੇਖੋ ਕਿੰਨੀ ਨੀਟ ਐਂਡ ਕਲੀਨ ਤੁਹਾਨੂੰ ਲੇਸ ਮਿਲ ਰਹੀ ਹੈ ਨਾਲ। ਅਗਰ ਤੁਸੀਂ ਲੇਸ ਲਗਵਾਉਂਦੇ ਹੋ, ਲੇਸ ਲੈਣ ਜਾਂਦੇ ਹੋ ਹਨਾ, ਉਹ ਤੁਹਾਨੂੰ ਐਕਸਟਰਾ ਕਾਸਟ ਕਰਨੀ ਹੈ। ਤੇ ਤੁਹਾਨੂੰ ਆਹ ਸੂਟ ਸੇਮ ਪ੍ਰਾਈਸ 'ਚ ਦੇ ਰਹੇ ਅਸੀਂ ਪੰਤਾਲੀ ਸੌ 'ਚ ਹੀ। ਵਿੱਚੇ ਲੇਸ ਮਿਲ ਰਹੀ ਹੈ ਤੁਹਾਨੂੰ, ਵਿੱਚੇ ਦੁਪੱਟੇ ਦੇ ਐਮਬ੍ਰੋਇਡਰੀ ਮਿਲ ਰਹੀ ਹੈ, ਪੰਤਾਲੀ ਸੌ, ਠੀਕ ਹੈ ਜੀ। ਹੁਣ ਜਿਹੜਾ ਹੈਗਾ ਜੀ, ਇਹ ਹੈਗਾ ਜੀ ਲਾਸਟ ਪੀਸ। ਬਹੁਤ ਹੀ ਪਿਆਰਾ ਸੂਟ ਕਲਰ ਹੈਗਾ, ਪਿਆਜੀ ਕਲਰ ਹੈ ਇਹ, ਠੀਕ ਹੈ ਜੀ। ਪਿਆਜੀ ਕਲਰ ਦੇ ਉੱਪਰ ਤੁਹਾਨੂੰ ਮਿਲ ਰਿਹਾ ਹੈ ਜੀ ਆਰੀ ਵਰਕ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਇਹ।
ਵਰਕ ਦੇਖੋ ਇਹਦਾ, ਹੈਵੀ ਵਾਲੀ ਐਮਬ੍ਰੋਇਡਰੀ ਮਿਲ ਰਹੀ ਹੈ ਤੁਹਾਨੂੰ। ਆ ਦੇਖੋ, ਬਿਊਟੀਫੁਲ ਸੂਟ। ਆ ਦੇਖੋ, ਗਲਾ ਮਿਲੇਗਾ। ਗਲੇ ਦੇ ਵਿੱਚ ਦੇਖੋ ਕੰਬੀਨੇਸ਼ਨ ਦੇਖੋ ਜਿਹੜੇ ਅਸੀਂ ਲਾਏ ਹੋਏ, ਬੜੇ ਸੋਬਰ ਜਿਹੇ ਕਲਰਸ ਲਾਏ ਹੋਏ ਨੇ। ਆ ਪੂਰਾ ਐਂਟੀਕ ਤਿੱਲਾ ਯੂਜ਼ ਕੀਤਾ ਹੋਇਆ ਸਾਰੇ ਸੂਟ ਦੇ ਉੱਪਰ। ਆ ਦੇਖੋ ਜੀ, ਬਿਊਟੀਫੁਲ ਸੂਟ। ਔਰ ਵੱਡੇ ਵੱਡੇ ਜਿਹੜੇ ਆ ਫਲਾਵਰਸ ਨੇ, ਆ ਘੇਰੇ ਦੇ ਲਾਗੇ ਆਣਗੇ, ਪਲੱਸ ਘੇਰੇ ਨੂੰ ਲੌਕ ਕੀਤਾ ਹੋਇਆ ਥੱਲੇ ਆ ਵਾਲਾ ਬਾਰਡਰ ਦੇ ਕੇ। ਇਹ ਤੇਈ ਚੌਵੀ ਘੇਰਾ ਹੁੰਦਾ ਹੈ ਜੀ ਆਰਾਮ ਦੇ ਨਾਲ। ਇੱਕ ਵਾਰੀ ਤੁਹਾਨੂੰ ਦਿਖਾ ਹੀ ਦਈਏ, ਕਈ ਵਾਰੀ ਕਸਟਮਰ ਕਹਿੰਦੇ ਹੁੰਦੇ ਆ ਕਿ ਸਾਡਾ ਘੇਰਾ ਬਣ ਜਾਏਗਾ। ਆ ਦੇਖੋ ਜੀ, ਇਹ ਛੱਬੀ ਤੋਂ ਵੀ ਤਾਂਹ ਆ, ਸਾਢੇ ਛੱਬੀ ਘੇਰਾ ਹੈਗਾ ਆ ਆਰਾਮ ਨਾਲ। ਤੁਸੀਂ ਛੱਬੀ ਲੈ ਕੇ ਚੱਲੋ, ਸਾਈਡਾਂ ਤੋਂ ਥੋੜਾ ਉਹ ਵੀ ਮੁੜਨਾ ਵੀ ਹੈ। ਛੱਬੀ ਘੇਰਾ ਤਿਆਰ ਹੈਗਾ ਜੀ ਇਹ, ਠੀਕ ਹੈ ਜੀ। ਛੱਬੀ ਘੇਰਾ, ਫਰੰਟ ਹੈਵੀ। ਔਰ ਆ ਦੇਖੋ, ਇਹ ਜੇ ਇਹਦੀਆਂ ਬਾਹਾਂ, ਠੀਕ ਹੈ। ਬਿਊਟੀਫੁਲ ਵਰਕ, ਹੈਵੀ ਬਾਹਾਂ ਵਿਦ ਬਿਊਟੀਫੁਲ ਆਰੀ ਵਰਕ। ਕਿੰਨਾ ਹੀ ਪਿਆਰਾ ਦੇਖੋ ਕੰਮ ਹੋਇਆ ਹੋਇਆ ਹੈ, ਬਹੁਤ ਸੋਹਣਾ, ਠੀਕ ਹੈ। ਆਰੀ ਵਰਕ ਦੇ ਨਾਲ ਤੁਹਾਨੂੰ ਬਾਹਾਂ ਤੇ ਵੀ ਵਰਕ ਮਿਲ ਰਿਹਾ, ਇੱਕ ਬਾਂਹ ਵਾਲੀ ਹੈ, ਠੀਕ ਹੈ, ਦੋਨਾਂ ਬਾਹਾਂ ਤੇ ਕੰਮ ਮਿਲ ਰਿਹਾ। ਔਰ ਦੁਪੱਟਾ ਦੇਖੋ ਇਹਦਾ, ਪਿਓਰ ਔਰਗੈਂਜ਼ੇ ਦਾ ਦੁਪੱਟਾ ਹੈ ਜੀ। ਆ ਬਿਊਟੀਫੁਲ ਵਰਕ, ਸਾਈਡਾਂ ਤੇ ਤੁਹਾਨੂੰ ਆਹ ਵਾਲੀ ਐਮਬ੍ਰੋਇਡਰੀ ਮਿਲ ਰਹੀ ਹੈ। ਔਰ ਪੱਲਿਆਂ ਨੂੰ ਅਸੀਂ ਆਹ ਦੇਖੋ, ਆਹ ਪੱਲੇ ਦਿਖਾਇਓ ਜੀ ਲਾਗੇ ਇੱਕ ਵਾਰੀ। ਦੇਖੋ ਕਿੰਨਾ ਪਿਆਰਾ ਕੰਮ ਕਰਵਾਤਾ ਅਸੀਂ। ਆਹ ਦੇਖੋ, ਪੱਲਿਆਂ ਤੇ ਅਸੀਂ ਗੋਲਡਨ ਨਹੀਂ ਲਗਵਾਇਆ, ਕੁਝ ਅਲੱਗ ਤੇ ਕਰੀਦਾ ਹੀ ਹੈ, ਤੇ ਇਹਦੇ ਵਿੱਚ ਵੀ ਕਰਤਾ ਅਲੱਗ। ਗੋਲਡਨ ਪੱਲਿਆਂ ਦੇ ਵਿੱਚ ਨਹੀਂ ਲਗਵਾਇਆ, ਮਤਲਬ ਸਾਈਡਾਂ ਤੇ ਗੋਲਡਨ ਕਰਕੇ ਵਿੱਚ ਵਾਲੇ ਜਿਹੜੇ ਫਲਾਵਰ ਆ ਉਹ ਪ੍ਰੋਪਰ ਥ੍ਰੈਡ ਦੇ ਨਾਲ। ਆ ਦੇਖੋ, ਤੁਸੀਂ ਲਾਗਿਓ ਦੇਖੋ, ਬੜੀ ਅੱਛੀ ਗ੍ਰੇਸ ਆ ਰਹੀ ਹੈ ਇਸ ਚੀਜ਼ ਦੀ। ਇਹ ਨਾ ਇਦਾਂ ਹੈ ਕਿ ਇਹ ਪੈਚ ਵਰਗਾ ਲੁੱਕ ਦੇ ਰਿਹਾ ਤੁਹਾਨੂੰ, ਠੀਕ ਹੈ। ਬਹੁਤ ਸੋਹਣਾ ਪੀਸ ਬਣਿਆ ਇਹਦੀ। ਆ ਦੇਖੋ, ਇਦਾਂ ਲੁੱਕ ਆਏਗੀ। ਤੁਹਾਨੂੰ ਇੱਕ ਵਾਰੀ ਪੀਸ ਪੂਰਾ ਕਰਕੇ ਦਿਖਾ ਦਿੰਨੇ ਆ। ਆ ਦੇਖੋ ਜੀ, ਬਿਊਟੀਫੁਲ ਪੀਸ। ਆ ਦੇਖੋ, ਐਦਾਂ ਇਹਦੀ ਲੁੱਕ ਆਏਗੀ ਵਿਦ ਦੁਪੱਟਾ, ਠੀਕ ਹੈ ਜੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਠੀਕ ਹੈ। ਔਰ ਇਹਦਾ ਪ੍ਰਾਈਸ ਸੇਮ ਹੀ ਹੈ ਜੀ। ਇਹਦਾ ਪ੍ਰਾਈਸ ਵੀ ਤੁਹਾਨੂੰ ਇੰਨਾ ਬੜਾ ਕੰਮ ਅਸੀਂ ਸੇਮ ਹੀ ਪ੍ਰਾਈਸ ਦਿੱਤਾ ਅੱਜ ਸਾਰਾ ਜ਼ਿਆਦਾ, ਪੰਤਾਲੀ ਸੌ, ਠੀਕ ਹੈ ਜੀ, ਵਿਦ ਦੁਪੱਟਾ ਔਰ ਵਿਦ ਹੈਵੀ ਵਰਕ ਔਨ ਪੱਲਿਆਂ ਦੇ ਉੱਤੇ ਦੁਪੱਟੇ ਦੇ, ਠੀਕ ਹੈ। ਇਹ ਵੀ ਤੁਹਾਨੂੰ ਕਿੰਨੇ ਦਾ ਮਿਲ ਰਿਹਾ ਹੈ? ਪੰਤਾਲੀ ਸੌ, ਠੀਕ ਹੈ ਜੀ। ਸੋ ਤੁਹਾਨੂੰ ਕਰਨਾ ਕੀ ਪੈਣਾ ਹੈ, ਹੁਣ ਸਾਡੇ ਕੋਲ ਸੂਟ ਲੈ ਕੇ ਸੱਚ ਆਪਾਂ ਸਟਿਚਿੰਗ ਵੀ ਸਟਾਰਟ ਕਰਤੀ ਹੋਈ ਹੈ ਜੀ। ਵਾਹਿਗੁਰੂ ਦੀ ਕਿਰਪਾ ਨਾਲ ਬੜਾ ਅੱਛਾ ਤੁਸੀਂ ਸਪੋਰਟ ਕਰ ਰਹੇ ਹੋ। ਸੋ ਅਗਰ ਤੁਹਾਨੂੰ ਇਦਾਂ ਦਾ ਹੁੰਦਾ ਨਾ ਕੁਝ ਕਿ ਜਿੱਥੋਂ ਸੂਟ ਲਿੱਤੇ ਉੱਥੋਂ ਸਟਿਚ ਵੀ ਕਰਵਾਈਏ, ਤੇ ਉਹ ਵੀ ਫੈਸਿਲਿਟੀ ਹੁਣ ਸਾਡੇ ਕੋਲ ਹੈਗੀ ਹੈ। ਅਸੀਂ ਭੇਜਾਂਗੇ, ਸਟਿਚ ਕਰਕੇ ਦੇਈਦੇ ਆ ਜੀ। ਪਹਿਲਾਂ ਵੀ ਹੁੰਦੇ ਸੀਗੇ, ਬਟ ਹੁਣ ਅਸੀਂ ਟੇਲਰ ਬਿਠਾ ਹੀ ਲਏ ਨੇ ਆਪਣੇ ਕੋਲ, ਠੀਕ ਹੈ ਜੀ। ਸੋ ਇਦਾਂ ਹੀ ਜੁੜੇ ਰਹੋ, ਤੇ ਜੁੜੇ ਕਿੱਦਾਂ ਰਹਿਣਾ ਪੈਣਾ, ਸਾਡੇ ਚੈਨਲ ਨੂੰ ਕਰਨਾ ਪੈਣਾ ਤੁਹਾਨੂੰ ਸਬਸਕ੍ਰਾਈਬ ਜੀ। ਸੋ ਇਦਾਂ ਹੀ ਬਸ ਸਾਡੇ ਨਾਲ ਕਰਦੇ ਰਹੋ ਜੀ ਸ਼ਾਪਿੰਗ। ਹੈਪੀ ਸ਼ਾਪਿੰਗ ਹੋਣੀ ਚਾਹੀਦੀ, ਚਾਹੇ ਕਿਤੋਂ ਵੀ ਕਰੋ ਜੀ, ਠੀਕ ਹੈ ਜੀ। Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।